ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਸ਼੍ਰੇਣੀ ਦੀ ਗਣਿਤ ਦੀ ਦੁਨੀਆ ਕਿਤਾਬ ਦੇ ਵਿੱਚੋਂ ਅਭਿਆਸ 1.1 ਦੇ ਸਵਾਲਾਂ ਨੂੰ ਸਮਝਾਂਗੇ ਅਤੇ ਸਮਝ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਪਹਿਲਾ ਸਵਾਲ ਹੈ, ਗਿਣਤਾਰੇ ਦੀ ਸਹਾਇਤਾ ਨਾਲ ਸੰਖਿਆ ਨੂੰ ਪੜ੍ਹੋ ਅਤੇ ਲਿਖੋ। ਸਾਡਾ ਇਹ ਸਵਾਲ ਹੈ, ਸਾਨੂੰ ਗਿਣਤਾਰਾ ਦਿੱਤਾ ਹੋਇਆ ਹੈ। ਗਿਣਤਾਰੇ ਦੇ ਵਿੱਚ ਮੋਤੀ ਪਰੋਏ ਹੋਏ ਹਨ। ਇਹਨਾਂ ਮੋਤੀਆਂ ਨੂੰ ਅਸੀਂ ਗਿਣ ਕੇ ਲਿਖਣਾ ਹੈ। 1, 1, 2, 3, 4, 5, 5। ਦਹਾਈ ਵਾਲੇ ਸਥਾਨ ਤੇ ਕੋਈ ਮੋਤੀ ਨਹੀਂ ਹੈ, ਅਸੀਂ ਲਿਖਾਂਗੇ 0। ਸੈਂਕੜੇ ਦੇ ਸਥਾਨ ਤੇ 1, 2, 3 ਮੋਤੀ ਹਨ, ਅਸੀਂ ਲਿਖਾਂਗੇ 3। ਹਜ਼ਾਰ ਦੇ ਸਥਾਨ ਤੇ 1, 2, 3, 4, 5, 6, 6 ਮੋਤੀ ਹਨ, ਅਸੀਂ ਲਿਖਾਂਗੇ 6। 10,000 ਦੇ ਸਥਾਨ ਤੇ 4 ਮੋਤੀ ਹਨ, ਅਸੀਂ ਲਿਖਾਂਗੇ 4। ਪਿਆਰੇ ਬੱਚਿਓ, ਹਜ਼ਾਰ ਵਾਲੇ ਸਥਾਨ ਤੇ ਆ ਗਿਆ ਹੈ 46, 6000 ਵਾਲੇ ਸਥਾਨ ਤੇ ਹੈ, 10,000 ਤੇ 4 ਹੈ, ਤਾਂ ਅਸੀਂ ਦੋਨਾਂ ਅੰਕਾਂ ਨੂੰ ਇਕੱਠੇ ਪੜ੍ਹਾਂਗੇ 46। ਸੈਂਕੜੇ ਵਾਲੇ ਅੱਖਰ ਨੂੰ ਅਸੀਂ ਇਕੱਲੇ ਨੂੰ ਪੜ੍ਹਦੇ ਹਾਂ 300, 0 5 ਨੂੰ ਅਸੀਂ ਪੜ੍ਹਾਂਗੇ 5, 46,305। ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਪੜ੍ਹਦੇ ਹਾਂ, ਉਸੇ ਤਰ੍ਹਾਂ ਹੀ ਇਸ ਸੰਖਿਆ ਨੂੰ ਸ਼ਬਦਾਂ ਦੇ ਵਿੱਚ ਲਿਖਿਆ ਜਾਂਦਾ ਹੈ 46,305। ਇਸੇ ਤਰ੍ਹਾਂ ਸਾਡਾ 20 ਸਵਾਲ ਹੈ। ਗਿਣਤਾਰਾ ਦਿੱਤਾ ਹੈ, ਮੋਤੀ ਦਿੱਤੇ ਹਨ, ਮੋਤੀਆਂ ਨੂੰ ਗਿਣ ਕੇ ਅਸੀਂ ਅੰਕ ਲਿਖ ਲੈਣੇ ਹਨ। 1, 2, 3, 1, 2, 3, 1, 2, 3, 4, 5। ਕੋਈ ਵੀ ਮੋਤੀ ਨਹੀਂ ਹੈ। ਹਜ਼ਾਰ ਵਾਲੇ ਸਥਾਨ ਤੇ 0, 10,000 ਵਾਲੇ ਸਥਾਨ ਤੇ 1, 2, 3, 4, 5, 6, 7 ਮੋਤੀ ਹਨ। ਤਾਂ ਸਮਝੋ ਅਸੀਂ ਪੜ੍ਹਾਂਗੇ 70,000 ਵਾਲੇ ਸਥਾਨ ਤੇ ਹੈ 70,000, ਪੰਜ ਸੈਂਕੜੇ ਦੇ ਸਥਾਨ ਤੇ ਹੈ 533। ਪਹਿਲੇ ਦੋ ਅੰਕ ਵੀ ਅਸੀਂ ਇਕੱਠੇ ਪੜ੍ਹਦੇ ਹਾਂ, ਅਖੀਰਲੇ ਦੋ ਅੰਕ ਵੀ ਅਸੀਂ ਇਕੱਠੇ ਪੜ੍ਹਦੇ ਹਾਂ, ਭਾਵ ਇਕਾਈ ਤੇ ਦਹਾਈ ਵਾਲੇ ਅੰਕਾਂ ਨੂੰ ਇਕੱਠੇ ਪੜ੍ਹਦੇ ਹਾਂ, ਹਜ਼ਾਰ ਤੇ 10,000 ਵਾਲੇ ਅੰਕਾਂ ਨੂੰ ਵੀ ਅਸੀਂ ਇਕੱਠਿਆਂ ਨੂੰ ਪੜ੍ਹਦੇ ਹਾਂ। ਇਹ ਹੋ ਗਿਆ 70,533। ਇਸੇ ਤਰ੍ਹਾਂ ਅਸੀਂ ਇਹਨਾਂ ਨੂੰ ਸ਼ਬਦਾਂ ਵਿੱਚ ਲਿਖ ਦਵਾਂਗੇ 70,533। ਫਿਰ ਸਾਡਾ ਸੀ ਸਵਾਲ ਹੈ। ਸੀ ਸਵਾਲ ਦੇ ਵੀ ਅਸੀਂ ਮੋਤੀਆਂ ਨੂੰ ਗਿਣ ਲਵਾਂਗੇ। 1, 2, 3, 4, 5, 6, 7, 8, 9 ਮੋਤੀ ਹਨ।
ਦਹਾਈ ਦੇ ਸਥਾਨ ਤੇ 4 ਮੋਤੀ ਹਨ, ਸੈਂਕੜੇ ਦੇ ਸਥਾਨ ਤੇ 3, ਹਜ਼ਾਰ ਦੇ ਸਥਾਨ ਤੇ 4 ਤੇ 10,000 ਦੇ ਸਥਾਨ ਤੇ 1, 2, 3, 4, 5, 6, 7, 8 ਮੋਤੀ ਹਨ। ਤਾਂ ਹੁਣ ਦੇਖੋ, ਹਜ਼ਾਰ ਵਾਲੇ ਸਥਾਨ ਤੇ ਹਜ਼ਾਰ ਤੇ 10,000 ਦੋਨੋਂ ਆਉਂਦੇ ਹਨ, ਤਾਂ ਦੋ ਅੰਕ ਸਾਡੇ ਹੋ ਗਏ 84, ਸੈਂਕੜੇ ਦੇ ਸਥਾਨ ਤੇ 3, ਦਹਾਈ ਅਤੇ ਇਕਾਈ ਦੇ ਸਥਾਨ ਤੇ ਹੋ ਗਿਆ 40 9 49। ਤਾਂ ਸਾਡੀ ਰਕਮ ਕਿੰਨੀ ਬਣੇਗੀ ਇਹ? ਸੰਖਿਆ ਕਿੰਨੀ ਬਣੇਗੀ ਇਹ? 84,349। ਇਸੇ ਤਰ੍ਹਾਂ ਅਸੀਂ ਇਸ ਨੂੰ ਲਿਖ ਦਵਾਂਗੇ 84,349। ਫਿਰ ਸਾਡਾ ਡੀ ਸਵਾਲ ਹੈ, ਮੋਤੀ ਅਸੀਂ ਗਿਣਾਂਗੇ 1, 2, 3, 4, 5, 6, 7, 7 ਮੋਤੀ ਹਨ। ਦਹਾਈ ਦੇ ਸਥਾਨ ਤੇ 0, ਸੈਂਕੜੇ ਦੇ ਸਥਾਨ ਤੇ 0, ਹਜ਼ਾਰ ਦੇ ਸਥਾਨ ਤੇ 3, 10,000 ਦੇ ਸਥਾਨ ਤੇ 3। 10,000 ਤੇ ਹਜ਼ਾਰ ਦੇ ਅੰਕਾਂ ਨੂੰ ਅਸੀਂ ਇਕੱਠੇ ਪੜਾਂਗੇ 33, ਤੇ ਸੈਂਕੜੇ ਦੇ ਸਥਾਨ ਤੇ 0 ਹੈ, ਦਹਾਈ ਵੀ 0 ਹੈ, ਇਕਾਈ ਵਾਲੇ ਨੂੰ ਪੜਾਂਗੇ ਅਸੀਂ 7, 33,007। ਇਸੇ ਤਰ੍ਹਾਂ ਅਸੀਂ ਇਸ ਨੂੰ ਲਿਖ ਦੇਣਾ ਹੈ 33,007। ਦੂਜਾ ਸਵਾਲ ਹੈ, ਸੰਖਿਆਵਾਂ ਨੂੰ ਸਥਾਨਕ ਮੁੱਲ ਸਾਰਣੀ ਤੇ ਦਰਸਾਓ। ਪਹਿਲੀ ਸਾਡੀ ਇਹ ਸਵਾਲ ਹੈ 3868। ਅਸੀਂ ਸਥਾਨਕ ਮੁੱਲ ਸਾਰਣੀ ਬਣਾ ਲਈ ਹੈ, ਜਿਸ ਵਿੱਚ ਇਕਾਈ, ਦਹਾਈ ਅੰਕਾਂ ਦੇ ਸਥਾਨਾਂ ਨੂੰ ਲਿਖ ਲਿਆ ਹੈ। ਤਾਂ ਅਸੀਂ ਦੇਖਾਂਗੇ ਸਭ ਤੋਂ ਪਹਿਲਾਂ 3000, ਹਜ਼ਾਰ ਦੇ ਸਥਾਨ ਤੇ 3 ਹੈ, 800 ਸੈਂਕੜੇ ਦੇ ਸਥਾਨ ਤੇ 8 ਹੈ, 68, 60, 8, 68, ਭਾਵ 6 ਦਹਾਈਆਂ ਹਨ ਤੇ 8 ਇਕਾਈਆਂ ਹਨ। ਤਾਂ ਅਸੀਂ ਇਸ ਸੰਖਿਆ ਨੂੰ ਸਥਾਨਕ ਮੁੱਲ ਸਾਰਣੀ ਤੇ ਦਰਸਾ ਦਿੱਤਾ ਹੈ। ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ 17,605, 10,000 ਦੇ ਸਥਾਨ ਤੇ 1 ਹੈ, ਹਜ਼ਾਰ ਦੇ ਸਥਾਨ ਤੇ 7, ਦੋ ਅੰਕਾਂ ਨੂੰ ਅਸੀਂ ਇਕੱਠੇ ਪੜ੍ਹਦੇ ਹਾਂ 17,000, ਸੈਂਕੜੇ ਦੇ ਸਥਾਨ ਤੇ 6 ਹੈ, ਦਹਾਈ ਸਾਡੀ 0 ਹੈ ਤੇ ਇਕਾਈ ਸਾਡੀ 5 ਹੈ, 17,605। ਇਸੇ ਤਰ੍ਹਾਂ ਸਾਡਾ ਸੀ ਸਵਾਲ ਹੈ 41,123, 4 10,000 ਵਾਲੇ ਸਥਾਨ ਤੇ ਹੈ, 1 ਹਜ਼ਾਰ ਵਾਲੇ ਸਥਾਨ ਤੇ, 1 ਸੈਂਕੜੇ ਵਾਲੇ ਸਥਾਨ ਤੇ, 2 ਦਹਾਈਆਂ ਤੇ 3 ਇਕਾਈਆਂ, 41,123। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ 92,856, 9 10,000 ਵਾਲੇ ਸਥਾਨ ਤੇ ਹੈ, 2000 ਵਾਲੇ ਸਥਾਨ ਤੇ, 8 ਸੈਂਕੜੇ ਤੇ, 5 ਦਹਾਈਆਂ ਤੇ 6 ਇਕਾਈਆਂ, 92,856। ਇਸੇ ਤਰ੍ਹਾਂ ਸਾਡਾ ਈ ਸਵਾਲ ਹੈ 20,203, 2 10,000 ਦੇ ਸਥਾਨ ਤੇ ਹੈ, ਹਜ਼ਾਰ ਦੇ ਸਥਾਨ ਤੇ 0 ਹੈ, ਸੈਂਕੜੇ ਦੇ ਸਥਾਨ ਤੇ ਫਿਰ 2 ਹੈ, ਦਹਾਈਆਂ 0 ਹਨ, ਇਕਾਈਆਂ 3, 20,203।
ਐਫ ਸਵਾਲ ਹੈ 99,728, 9 10,000 ਵਾਲੇ ਸਥਾਨ ਤੇ, 9000 ਵਾਲੇ ਸਥਾਨ ਤੇ, 7 ਸੈਂਕੜੇ, 2 ਦਹਾਈਆਂ, 8 ਇਕਾਈਆਂ। 99,728। ਸਾਡਾ ਤੀਜਾ ਸਵਾਲ ਹੈ, ਸ਼ਬਦਾਂ ਵਿੱਚ ਲਿਖੋ। ਸਭ ਤੋਂ ਪਹਿਲਾਂ ਅਸੀਂ ਸਾਡਾ ਇਹ ਸਵਾਲ ਕਰਾਂਗੇ 2462। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਉਸੇ ਤਰ੍ਹਾਂ ਲਿਖ ਲੈਂਦੇ ਹਾਂ, ਪਰ ਸਮਝਣ ਦੇ ਲਈ ਅਸੀਂ ਇਸ ਨੂੰ ਸਥਾਨਕ ਮੁੱਲ ਸਾਰਣੀ ਤੇ ਲਿਖ ਲੈਂਦੇ ਹਾਂ। ਇਕਾਈਆਂ 2 ਹਨ, ਦਹਾਈਆਂ 6। ਜਦੋਂ ਅਸੀਂ ਇਕਾਈ ਤੇ ਦਹਾਈ ਦੇ ਸ਼ਬਦਾਂ ਨੂੰ ਹਮੇਸ਼ਾ ਇਕੱਠੇ ਹੀ ਪੜ੍ਹਦੇ ਹਾਂ, ਇਹ ਹੈ 62, ਤਾਂ ਅਸੀਂ ਲਿਖ ਲਿਆ 62। ਸੈਂਕੜੇ ਦੇ ਸਥਾਨ ਤੇ 4 ਹੈ, ਫਿਰ ਤਾਂ ਇਸ ਦੇ ਅੱਗੇ ਲੱਗ ਜਾਏਗਾ 462 ਤੇ ਫਿਰ ਸਾਡਾ ਹਜ਼ਾਰ ਦੇ ਸਥਾਨ ਤੇ 2 ਹੈ, 2462। ਸਾਡਾ ਬੀ ਸਵਾਲ ਹੈ 8988। ਪਹਿਲਾਂ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਇਕਾਈ ਦੇ ਸਥਾਨ ਤੇ 8, ਦਹਾਈ ਦੇ ਸਥਾਨ ਤੇ 8, 88। ਤਾਂ ਸਾਡੇ ਦੋਵੇਂ ਅੰਕ ਜੋੜ ਕੇ ਕੀ ਬਣਨਗੇ? 88। ਇਹਨਾਂ ਦੇ ਅੱਗੇ ਜੋ ਮਰਜ਼ੀ ਲੱਗੀ ਜਾਵੇ ਪਿਆਰੇ ਬੱਚਿਓ, ਇਹ ਹਮੇਸ਼ਾ 88 ਹੀ ਰਹਿਣਗੇ। ਹੁਣ ਸੈਂਕੜਾ 9 ਹੈ, 988। ਹੁਣ ਇਹਦੇ ਅੱਗੇ ਹਜ਼ਾਰ ਵਾਲਾ ਅੰਕ ਆ ਗਿਆ, ਤਾਂ ਇਹ ਹੋ ਗਿਆ 8988। ਸੀ ਸਵਾਲ ਹੈ ਸਾਡਾ 19,050। ਇਕਾਈ ਦੇ ਸਥਾਨ ਤੇ 0, ਦਹਾਈ ਦੇ ਸਥਾਨ ਤੇ 5 ਆ। ਦੋਵੇਂ ਅੰਕਾਂ ਨੂੰ ਅਸੀਂ ਇਕੱਠੇ ਪੜਾਂਗੇ, 50। ਇਹ ਹਮੇਸ਼ਾ 50 ਹੀ ਰਹੇਗਾ, ਇਸ ਦੇ ਅੱਗੇ ਜੋ ਮਰਜ਼ੀ ਲੱਗ ਜਾਵੇ। ਸੈਂਕੜੇ ਦੇ ਸਥਾਨ ਤੇ 0 ਹੈ, ਤਾਂ 0 ਦਾ ਕੋਈ ਮੁੱਲ ਨਹੀਂ ਹੁੰਦਾ ਪਿਆਰੇ ਬੱਚਿਓ, ਤਾਂ ਵੀ ਇਹ 50 ਹੀ ਰਹੇਗਾ। ਹਜ਼ਾਰ ਵਾਲੇ ਸਥਾਨ ਤੇ ਆ ਗਿਆ 9, ਤਾਂ ਹੁਣ ਇਹ ਬਣ ਜਾਏਗਾ 9050। 10,000 ਵਾਲੇ ਸਥਾਨ ਤੇ 1 ਹੈ, ਤਾਂ ਹੁਣ ਇਹ ਦੋ ਅੰਕਾਂ ਨੂੰ ਅਸੀਂ ਇਕੱਠੇ ਪੜ੍ਹਨਾ ਹੈ। ਇਹ ਕੀ ਬਣ ਜਾਏਗਾ? 19, 19,050। ਅਗਲੀ ਸਾਡੀ ਸੰਖਿਆ ਹੈ 33,006। ਪਿਆਰੇ ਬੱਚਿਓ, ਇਕਾਈਆਂ 6, ਦਹਾਈਆਂ 0, ਤਾਂ ਹੁਣ ਅਸੀਂ ਇਸ ਨੂੰ ਲਿਖਾਂਗੇ 6। ਸੈਂਕੜੇ ਦੇ ਸਥਾਨ ਤੇ ਵੀ 0 ਹੈ, ਤਾਂ ਵੀ ਇਹ 6 ਹੀ ਰਹੇਗਾ ਤੇ ਹਜ਼ਾਰ ਵਾਲੇ ਸਥਾਨ ਤੇ 3 ਹੈ, ਹੁਣ ਇਹ ਬਣ ਜਾਏਗਾ 3006। 10,000 ਵਾਲੇ ਸਥਾਨ ਤੇ ਵੀ 3 ਹੈ, ਇਹ ਦੋ ਅੰਕਾਂ ਨੂੰ ਅਸੀਂ ਇਕੱਠੇ ਪੜ੍ਹਨਾ ਹੈ, ਤਾਂ ਹੁਣ ਇਹ ਹੋ ਜਾਏਗਾ 33,006। ਸਾਡਾ ਅਗਲਾ ਸਵਾਲ ਹੈ 20,198। 8 ਇਕਾਈਆਂ, 9 ਦਹਾਈਆਂ ਤੇ ਦੋਵਾਂ ਨੂੰ ਜੋੜ ਕੇ ਬਣ ਜਾਏਗਾ 98। ਸੈਂਕੜੇ ਦੇ ਸਥਾਨ ਤੇ ਹੈ 1, 198। ਹਜ਼ਾਰ ਦੇ ਸਥਾਨ ਤੇ ਹੈ 0, ਤਾਂ ਇਹ 198 ਹੀ ਰਹੇਗਾ ਕਿਉਂਕਿ 0 ਦੀ ਕੋਈ ਮੁੱਲ ਨਹੀਂ ਹੈ। ਤਾਂ 10,000 ਵਾਲੇ ਸਥਾਨ ਤੇ ਹੈ 2। ਹੁਣ ਇਹ ਦੋ ਅੰਕਾਂ ਨੂੰ ਅਸੀਂ ਇਕੱਠਿਆਂ ਪੜ੍ਹਨਾ ਹੈ, 20, 20,198।
ਸਾਡਾ ਅਗਲਾ ਸਵਾਲ ਹੈ 59,045। ਐਫ ਸਵਾਲ ਹੈ 5, ਚਾਰ ਦਹਾਈਆਂ, ਤਾਂ ਇਹ ਦੋਵਾਂ ਨੂੰ ਪੜ੍ਹਾਂਗੇ ਅਸੀਂ 45। ਸੈਂਕੜੇ ਦੇ ਸਥਾਨ ਤੇ ਹੈ 0, ਤਾਂ ਵੀ ਇਹ 45 ਹੀ ਰਹੇਗਾ। ਹਜ਼ਾਰ ਦੇ ਸਥਾਨ ਤੇ ਹੈ 9, ਹੁਣ ਇਹ ਬਣ ਗਿਆ 9045। 10,000 ਵਾਲੇ ਸਥਾਨ ਤੇ 5 ਹੈ। ਇਹ ਦੋ ਅੰਕਾਂ ਨੂੰ ਅਸੀਂ ਇਕੱਠਿਆਂ ਪੜ੍ਹਨਾ ਹੈ, 59, 59,045। ਸਾਡਾ ਜੀ ਸਵਾਲ ਹੈ 68,390, ਇਕਾਈਆਂ 0, ਦਹਾਈਆਂ 9, ਤਾਂ ਇਹ ਬਣ ਗਿਆ 90, ਸੈਂਕੜਾ 3 ਹੈ, 390। ਉਸ ਤੋਂ ਬਾਅਦ ਹਜ਼ਾਰ ਵਾਲੇ ਸਥਾਨ ਤੇ 8 ਹੈ, 8390। 10,000 ਵਾਲੇ ਸਥਾਨ ਤੇ 6 ਹੈ। ਇਹ ਦੋ ਅੰਕਾਂ ਨੂੰ ਅਸੀਂ ਇਕੱਠੇ ਪੜ੍ਹਾਂਗੇ, 68,390। ਅੰਕਾਂ ਵਿੱਚ ਲਿਖੋ। 1745, ਇਸ ਨੂੰ ਵੀ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਹਜ਼ਾਰ ਦਾ ਕੀ ਹੈ? 1, 700, 100 ਦੇ ਸਥਾਨ ਤੇ ਕੀ ਹੈ? 7, 45, 45 ਨੂੰ ਅਸੀਂ ਇਕੱਠਿਆਂ ਲਿਖਦੇ ਹਾਂ, ਚਾਰ ਦਹਾਈਆਂ, ਪੰਜ ਇਕਾਈਆਂ, ਤਾਂ ਸਾਡਾ ਉੱਤਰ ਕੀ ਬਣ ਗਿਆ? 1745। ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ 33,875। 33,000, 33 ਦੋਵੇਂ ਸਥਾਨਾਂ ਤੇ, 10,000 ਤੇ 3 ਤੇ ਹਜ਼ਾਰ ਵਾਲੇ ਸਥਾਨ ਤੇ 3, 33,800, 100 ਸੈਂਕੜਾ, 8 ਸੈਂਕੜੇ ਹਨ, 75, ਦਹਾਈ ਤੇ ਇਕਾਈ ਦੇ ਨੂੰ ਅਸੀਂ ਇਕੱਠੇ ਲਿਖਦੇ ਹਾਂ 75, ਤਾਂ ਸਾਡੀ ਸੰਖਿਆ ਕੀ ਬਣੀ? 33,875। ਸਾਡਾ ਸੀ ਸਵਾਲ ਹੈ 77,077। 77 ਨੂੰ ਅਸੀਂ ਹਜ਼ਾਰ ਵਾਲੇ ਸਥਾਨ ਤੇ ਲਿਖਾਂਗੇ। ਸੈਂਕੜੇ ਤੇ ਸਥਾਨ ਤੇ 0 ਹੈ ਸਾਡੀ, ਤਾਂ 77 ਦਹਾਈ ਤੇ ਇਕਾਈ ਦੇ ਸਥਾਨ ਤੇ ਆਏਗਾ 77,077। ਡੀ ਸਵਾਲ ਹੈ ਸਾਡਾ 50,505। 50,000, 50,000 ਵਾਲੇ ਕਾਲਮ ਦੇ ਵਿੱਚ ਅਸੀਂ ਲਿਖਾਂਗੇ 5, 10,000, 0, 1000, 500, ਪੰਜ ਸੈਂਕੜੇ ਹਨ, ਦਹਾਈਆਂ 0 ਹਨ ਤੇ ਇਕਾਈ 5 ਹੈ, 50,505। ਇਸੇ ਤਰ੍ਹਾਂ ਸਾਡਾ ਈ ਸਵਾਲ ਹੈ 90,806। 90,000, ਹਜ਼ਾਰ ਵਾਲੇ ਸਥਾਨ ਤੇ ਕੀ ਆ ਗਿਆ? 90, 800, ਸੈਂਕੜੇ 8, ਦਹਾਈ ਸਾਡੀ 0 ਹੈ, ਇਕਾਈਆਂ ਸਾਡੀਆਂ 6 ਹਨ, 90,806। ਸਾਡਾ ਅਗਲਾ ਸਵਾਲ ਹੈ 80,880। 80 ਸਾਡਾ ਹਜ਼ਾਰ ਵਾਲੇ ਸਥਾਨ ਤੇ ਹੈ, 800 ਸੈਂਕੜੇ ਵਾਲੇ ਸਥਾਨ ਤੇ 8 ਹੈ, 80 ਭਾਵ 8 ਦਹਾਈਆਂ ਹਨ ਤੇ ਇਕਾਈਆਂ 0 ਹੈ, 80, 80,880।
ਸਾਡਾ ਜੀ ਸਵਾਲ ਹੈ 1 ਲੱਖ। ਲੱਖ ਵਾਲੇ ਸਥਾਨ ਤੇ 1 ਹੈ ਤੇ ਹਜ਼ਾਰ ਵਾਲੇ ਸਥਾਨ ਤੇ ਜ਼ੀਰੋਆਂ ਹਨ, ਸੈਂਕੜਾ ਜ਼ੀਰੋ ਹੈ, ਇਕਾਈ ਤੇ ਦਹਾਈ ਦੇ ਸਥਾਨ ਤੇ ਵੀ ਜ਼ੀਰੋਆਂ ਹਨ, ਤਾਂ ਸਾਡੀ ਰਕਮ ਬਣ ਗਈ 1 ਲੱਖ। ਪੰਜਵਾਂ ਸਵਾਲ ਹੈ, ਹੇਠ ਲਿਖੀਆਂ ਸੰਖਿਆਵਾਂ ਦੀਆਂ ਅਗੇਤਰ ਸੰਖਿਆਵਾਂ ਲਿਖੋ। ਪਿਆਰੇ ਬੱਚਿਓ, ਅਗੇਤਰ ਸੰਖਿਆ ਕਿਹੜੀ ਹੁੰਦੀ ਹੈ? ਅਗਲੀ ਸੰਖਿਆ। ਜਿਵੇਂ ਅਸੀਂ ਗਿਣਤੀ ਗਿਣਦੇ ਹਾਂ 18, ਤਾਂ 19 18 ਦੀ ਅਗੇਤਰ ਹੈ। ਤਾਂ ਇਸੇ ਤਰ੍ਹਾਂ ਇਹਨਾਂ ਦੀਆਂ ਅਸੀਂ 998, ਇਹਨਾਂ ਦੇ ਵਿੱਚ ਇੱਕ ਜੋੜਨਾ ਹੈ, ਭਾਵ ਇਸ ਤੋਂ ਅਗਲੀ ਸੰਖਿਆ ਲਿਖਣੀ ਹੈ 999। ਇਸੇ ਤਰ੍ਹਾਂ ਇਹ ਸੰਖਿਆ ਹੈ 10,000, 10,000 ਦੇ ਵਿੱਚ ਇੱਕ ਜੋੜਾਂਗੇ ਤਾਂ ਇਹ ਬਣ ਜਾਏਗਾ 10,001। ਇਕਾਈ ਵਾਲੇ ਸਥਾਨ ਤੇ ਇੱਕ ਨੂੰ ਅਸੀਂ ਵਧਾ ਦਿੰਦੇ ਹਾਂ। 2018, ਇੱਕ ਇਹਦੇ ਵਿੱਚ ਹੋਰ ਅਗੇਤਰ ਸੰਖਿਆ ਲਿਖਣ ਲਈ ਜੋੜਾਂਗੇ ਤਾਂ ਇਹ ਬਣ ਜਾਏਗਾ 2019। 99,999, ਇਹਦੇ ਵਿੱਚ ਇੱਕ ਜੋੜਾਂਗੇ ਤਾਂ ਇਹ ਬਣ ਜਾਏਗਾ 1 ਲੱਖ। 48,675, ਜਦੋਂ ਇਸ ਵਿੱਚ ਇੱਕ ਜੋੜਾਂਗੇ ਤਾਂ ਇਸ ਦੀ ਅਗੇਤਰ ਸੰਖਿਆ ਬਣ ਜਾਏਗੀ 48,676। 40,009, ਇਸ ਦੀ ਅਗੇਤਰ ਸੰਖਿਆ ਇੱਕ ਜੋੜ ਕੇ ਬਣ ਜਾਏਗੀ 40,010। ਇਸੇ ਤਰ੍ਹਾਂ ਸਾਡਾ ਅੰਤਮ ਸਵਾਲ, ਛੇਵਾਂ ਸਵਾਲ ਹੈ, ਹੇਠ ਲਿਖੀਆਂ ਸੰਖਿਆਵਾਂ ਦੀਆਂ ਪਿਛੇਤਰ ਸੰਖਿਆਵਾਂ ਲਿਖੋ। ਪਿਛੇਤਰ ਤੋਂ ਭਾਵ ਹੈ ਪਿਛਲੀ ਸੰਖਿਆ, ਪਹਿਲੀ ਸੰਖਿਆ ਜਿਹੜੀ ਉਸ ਤੋਂ ਪਹਿਲਾਂ ਆਵੇਗੀ। ਜਿਵੇਂ 18 ਦਾ 19 ਅਗੇਤਰ ਸੰਖਿਆ ਸੀ, ਤਾਂ ਇਸ ਦਾ 18 ਦਾ ਪਿਛੇਤਰ ਕੀ ਹੋਵੇਗਾ? 17। ਹੁਣ ਸਾਡੇ ਲਵੇ ਹੈ 55, 55 ਦਾ ਪਿਛੇਤਰ ਕੀ ਹੋਵੇਗਾ? 54। 24,854। ਇੱਕ ਘਟਾ ਕੇ ਅਸੀਂ ਇਸ ਚੀਜ਼ ਨੂੰ ਕਰ ਸਕਦੇ ਹਾਂ 24,854। 99,999, ਜਦੋਂ ਇੱਕ ਘਟਾਵਾਂਗੇ ਤਾਂ ਇਹ ਬਣ ਜਾਵੇਗਾ 99,998। 39,999, ਇੱਕ ਘਟਾਵਾਂਗੇ ਤਾਂ ਇਹ ਬਣ ਜਾਵੇਗਾ 39,998। 79,890, ਜਦੋਂ ਇੱਕ ਘਟਾਵਾਂਗੇ, 90 ਤੋਂ ਇੱਕ ਘਟਾਵਾਂਗੇ ਤਾਂ 89, 79,889। ਹੁਣ ਸਾਡੇ ਲਵੇ ਹੈ 50,000। 50,000 ਦੇ ਜਦੋਂ ਇੱਕ ਘਟਾਵਾਂਗੇ, 50,000 ਤੋਂ ਪਿਛਲੀ ਸੰਖਿਆ ਆਏਗੀ 49,999। 23,456, ਜਦੋਂ ਇੱਕ ਘਟਾਵਾਂਗੇ ਤਾਂ ਇਹ ਆ ਜਾਵੇਗਾ 23,455। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਤੁਹਾਨੂੰ ਇਹ ਸਵਾਲ ਵੀ ਬੜੀ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਤੁਸੀਂ ਇਹਨਾਂ ਨੂੰ ਖੁਦ ਕਰਕੇ ਵੇਖਣਾ ਹੈ, ਸਮਝਣਾ ਹੈ, ਸਿੱਖਣਾ ਹੈ। ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।